ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਸਾਡਾ ਹੈ ਕਿ ਸੱਠ ਸਾਲ ਦੀ ਉਮਰ ਤੋਂ ਸਰੀਰਕ ਸਿਹਤ ਦੇ ਨਾਲ-ਨਾਲ ਮਾਨਸਿਕ ਸਿਹਤ ਕਿਵੇਂ ਕਾਇਮ ਰੱਖੀਏ। ਇੱਕ ਗੱਲ ਸਪਸ਼ਟ ਹੈ ਕਿ ਸਰੀਰਕ ਸਿਹਤ ਬਾਰੇ ਬਹੁਤ ਕੁਝ ਪ੍ਰਚਾਰ ਵਿੱਚ ਹੈ, ਪਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਹਰ ਇਨਸਾਨ, ਮਰਦ ਹੈ ਜਾਂ ਇਸਤਰੀ ਹੈ, ਉਹ ਆਪਣੇ ਸਰੀਰ ਦੀ ਖੁਰਾਕ ਬਾਰੇ ਖੁਦ ਅਧਿਐਨ ਕਰੇ ਤਾਂ ਉਹ ਜ਼ਿਆਦਾ ਕਾਮਯਾਬ ਹੁੰਦਾ, ਕਿਉਂਕਿ ਹਰ ਖੁਰਾਕ, ਹਰ ਸੁਝਾਅ ਹਰ ਮਨੁੱਖ ਤੇ ਕਦੀ ਵੀ ਲਾਗੂ ਨਹੀਂ ਹੋ ਸਕਦਾ। ਇਹ ਆਪੋ ਆਪਣਾ ਚਿੰਤਨ ਹੁੰਦਾ ਹੈ, ਕਿਸੇ ਸਰੀਰ ਨੂੰ ਕਿਹੜੀ ਚੀਜ਼ ਮੁਆਫਕ ਹੈ ਤੇ ਕਿਸੇ ਚੀਜ਼ ਨੂੰ ਸਰੀਰ ਨੂੰ ਉਹ ਨਹੀਂ ਵੀ ਮੁਆਫਕ ਹੋ ਸਕਦੀ। ਜਿਵੇਂ ਵਾਤ ਪਿੱਤ ਕਫ ਦਾ ਫਾਰਮੂਲਾ ਹੈ ਕਿ ਜਿਸ ਨੂੰ ਵਾਈ ਹੈ ਉਸ ਨੂੰ ਵਾਈ ਵਾਲੀਆਂ ਚੀਜ਼ਾਂ ਖਰਾਬ ਕਰਨਗੀਆਂ, ਜਿਹਦੇ ਸਰੀਰ 'ਚ ਗਰਮੀ ਹੈ ਉਹਨੂੰ ਗਰਮੀ ਵਾਲੀਆਂ ਚੀਜ਼ਾਂ ਖਰਾਬ ਕਰਨਗੀਆਂ, ਜਿਹਨੂੰ ਕਫ ਹੈ ਉਹਨੂੰ ਰੇਸ਼ੇ ਵਾਲੀਆਂ ਜਿਹੜੀਆਂ ਵਧਾਉਣ ਵਾਲੀਆਂ ਚੀਜ਼ਾਂ ਖਰਾਬ ਕਰਨਗੀਆਂ। ਇਸ ਲਈ ਸਾਰੇ ਸੰਸਾਰ ਨੂੰ ਜਾਂ ਸਾਰੀ ਦੁਨੀਆ ਨੂੰ ਇੱਕੋ ਵਸਤੂ ਨਾਲ ਤੰਦਰੁਸਤ ਨਹੀਂ ਰੱਖਿਆ ਜਾ ਸਕਦਾ। ਇਹਦੇ ਨਾਲ ਨਾਲ ਜਿਹੜਾ ਸਾਡਾ ਵਿਸ਼ਾ ਹੈ ਕਿ ਸਰੀਰਕ ਸਿਹਤ ਦੇ ਨਾਲ ਜਿਹੜੀ ਮਾਨਸਿਕ ਸਿਹਤ ਹੈ, ਇਹ ਵੇਖੋ ਸਭਨਾਂ ਤੇ ਫਾਰਮੂਲਾ ਬਰਾਬਰ ਆ ਸਕਦਾ ਹੈ। ਉਹਦਾ ਕਾਰਨ ਇਹ ਹੁੰਦਾ ਕਿ ਜੇ ਬੰਦਾ ਮਨ ਕਰਕੇ, ਵਿਚਾਰ ਸ਼ਕਤੀ ਕਰਕੇ ਤਕੜਾ ਹੈ ਤਾਂ ਉਹਦਾ ਸੰਸਾਰ ਵੀ ਖੁਸ਼ਹਾਲ ਹੋਏਗਾ, ਆਨੰਦ ਹੋਏਗਾ, ਖੇੜਾਮਈ ਹੋਏਗਾ। ਆ ਸਾਡੀ ਪਹਿਲੀ ਵੀਡੀਓ ਤੋਂ ਸਾਨੂੰ ਮਹਿਸੂਸ ਹੋਇਆ ਕਿ ਜਿਹੜੀ ਬਜ਼ੁਰਗਾਂ ਬਾਰੇ ਸੀ ਤੇ ਨੱਬੇ ਪਰਸੈਂਟ ਤਕਰੀਬਨ ਜਿਹੜੇ ਕਮੈਂਟਸ ਸੀਗੇ ਉਹਦੇ ਵਿੱਚ ਬਹੁਤ ਪੋਜ਼ਿਟਿਵ ਸਾਡੇ, ਭਾਵੇਂ ਉਹ ਸੱਠ ਸਾਲ ਦੇ ਸੀ ਚਾਹੇ ਉਹ ਸੱਤਰ, ਅੱਸੀ, ਤਿਰਾਸੀ ਸਾਲ ਤੱਕ ਦੇ ਜਿਹੜੇ ਸਾਡੇ ਬਜ਼ੁਰਗ ਸਨ, ਉਹਨਾਂ ਨੇ ਬੜਾ ਇੱਕ ਇਹਨੂੰ ਹਾਂ ਪੱਖੀ ਨਜ਼ਰੀਏ ਤੋਂ ਲਿਆ ਕਿ ਸੱਚਮੁੱਚ ਇਸ ਤਰ੍ਹਾਂ ਹੀ ਜਿਹੜਾ ਬੁਢਾਪਾ ਉਹਨੂੰ ਖੁਸ਼ ਆਮਦੀਦ ਕਹੀਏ ਤਾਂ ਖੁਸ਼ ਰਹਿੰਦਾ। ਪਰ ਕੁਝ ਪਿਆਰਿਆਂ ਬਾਰੇ ਜਾਣਨਾ ਜਿਹੜੇ ਉਹਨਾਂ ਦੇ ਵਿਚਾਰ ਸੀਗੇ ਕਿ ਉਹ ਪੰਜਾਹ ਪਚਵੰਜਾ ਸਾਲ ਵਿੱਚ ਹੀ ਮੌਤ ਦੀਆਂ ਗੱਲਾਂ ਜਾਂ ਉਹਨਾਂ ਦੇ ਜਿਹੜੇ ਕਮੈਂਟਸ ਨੇ ਬੜੇ ਨਾਂਵਾਚੀ ਨੇ, ਉਹਦਾ ਕਾਰਨ ਹੈ। ਇਸੇ ਨੂੰ ਹੀ ਅਸੀਂ ਇਸ ਵਿਸ਼ੇ ਨੂੰ ਚੁਣਿਆ ਕਿ ਦੇਖੋ ਕਦੇ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਸਭਨਾਂ ਦਾ ਬੁਢਾਪਾ ਵੀ ਬਰਾਬਰ ਨਹੀਂ ਹੁੰਦਾ। ਕੁਝ ਲੋਕ ਔਲਾਦ ਤੋਂ ਦੁਖੀ ਨੇ, ਕੁਝ ਬਿਰਧ ਘਰਾਂ ਵਿੱਚ ਨੇ, ਕਈਆਂ ਨੂੰ ਸਰੀਰਕ ਕਸ਼ਟ ਜ਼ਿਆਦੇ ਵੀ ਨੇ, ਕੁਝ ਨੂੰਹਾਂ ਪੁੱਤਾਂ ਤੋਂ ਪੋਤੇ ਪੋਤਰੀਆਂ ਦੇ ਉਹਨਾਂ ਦੇ ਦੁੱਖ ਦੀ ਗੱਲ ਕਰਦੇ ਨੇ। ਪਰ ਦੇਖੋ ਮਾਹੌਲ ਨਾਲ ਹਮੇਸ਼ਾ ਮਨੁੱਖ ਨੇ ਸਮਝੌਤਾ ਵੀ ਕਰਨਾ ਹੁੰਦਾ ਤੇ ਵਿਚਰਨਾ ਵੀ ਹੁੰਦਾ। ਹਰ ਥਾਂ ਦੇ ਉੱਤੇ ਬਜ਼ੁਰਗ ਸਹੀ ਵੀ ਨਹੀਂ ਹੁੰਦੇ ਤੇ ਹਰ ਥਾਂ ਦੇ ਉੱਤੇ ਉਹ ਗਲਤ ਵੀ ਨਹੀਂ ਹੁੰਦੇ। ਹਰ ਖੇਤਰ ਵਿੱਚ ਨੂੰਹਾਂ ਪੁੱਤ ਗਲਤ ਵੀ ਨਹੀਂ ਹੁੰਦੇ ਤੇ ਹਰ ਥਾਂ ਤੇ ਸਹੀ ਵੀ ਨਹੀਂ ਹੁੰਦੇ। ਤਾਂ ਹਰ ਘਰ ਦਾ ਇੱਕ ਆਪੋ ਆਪਣਾ ਵਰਤਾਰਾ ਹੈ। ਮੈਂ ਸਮਝਦਾ ਕਿ ਇਹਦੇ ਵਿੱਚ ਜਿਹੜਾ ਸਤਿਗੁਰਾਂ ਦਾ ਜਿਹੜਾ ਫਰਮਾਨ ਹੈ ਨਾ, ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇੱਕ ਗੱਲ ਜਿਹੜੀ ਅਸੀਂ ਜ਼ਿਆਦਾ ਮੌਤ ਦੀ ਕਰਦੇ ਹਾਂ ਜਾਂ ਨਿਰਾਸ਼ਾਵਾਦੀ ਕਰਦੇ ਹਾਂ, ਇਹ ਕੋਈ ਅਨਹੋਣੀ ਗੱਲ ਨਹੀਂ ਹੈ। ਸੱਠ ਸਾਲ ਤੋਂ ਬਾਅਦ ਇਹ ਸਾਰਾ ਸੰਸਾਰ ਐਵੇਂ ਹੀ ਬਜ਼ੁਰਗਤਾਈ ਵੱਲ ਤੁਰਦਾ, ਐਵੇਂ ਹੀ ਆਪਣੇ ਜੀਵਨ ਨੂੰ ਬਸ਼ਰ ਕਰਦਾ। ਹੁਣ ਇਹਦੇ ਵਿੱਚ ਇੱਕ ਸਾਡੀ ਬੜੀ ਹੈ ਕਿ ਜਿਹੜਾ ਕੀ ਸੱਠ ਸਾਲ ਤੇ ਜਾ ਕੇ ਸਭ ਕੁਝ ਸਿੱਖਣਾ ਵੀ ਛੱਡ ਦਈਏ, ਸੋਚਣਾ ਵੀ ਛੱਡ ਦਈਏ ਤੇ ਕੇਵਲ ਮੌਤ ਦੀਆਂ ਗੱਲਾਂ ਕਰੀਏ ਤੇ ਕੀ ਉਹ ਜ਼ਿੰਦਗੀ ਬਹੁਤ ਅੱਛੀ ਹੋਏਗੀ? ਨਹੀਂ, ਮੌਤ ਨੂੰ ਯਾਦ ਕਰਨਾ ਇੱਕ ਹੋਰ ਫਲਸਫਾ ਹੈ ਤਾਂ ਕਿ ਬੰਦਾ ਪਰਉਪਕਾਰ ਕਰੇ, ਨੇਕੀ ਕਰੇ, ਚੰਗਿਆਈਆਂ ਕਰੇ। ਇੱਕ ਸਾਡੀ ਪੁਰਾਤਨ ਕਥਾ ਹੈ ਕਿ ਬੇੜੇ ਵਿੱਚ ਜਾਂਦਿਆਂ ਇੱਕ ਸੱਠ ਸਾਲ ਦਾ ਭਾਰਤੀ ਬੰਦਾ ਹੈ ਤੇ ਇੱਕ ਨੱਬੇ ਬਾਨਵੇਂ ਸਾਲ ਦਾ ਜਪਾਨੀ ਬੰਦਾ ਕੁਝ ਨਵਾਂ ਸਿੱਖ ਰਿਹਾ ਹੈ ਤੇ ਉਹਨੂੰ ਬਹੁਤ ਸਾਰੀਆਂ ਭਾਸ਼ਾਵਾਂ ਆਉਂਦੀਆਂ, ਤੇ ਭਾਰਤੀ ਬੰਦਾ ਉਹਨੂੰ ਜਾ ਕੇ ਪੁੱਛਦਾ ਕਿ ਤੁਸੀਂ ਇੰਨੀ ਬਿਰਧ ਉਮਰੇ ਕੀ ਕਰ ਰਹੇ ਹੋ? ਉਹ ਕਹਿੰਦਾ ਮੈਂ ਕੁਝ ਨਵਾਂ ਸਿੱਖ ਰਿਹਾ ਤੇ ਉਹਦਾ ਇੰਜੋਏ ਕਰ ਰਿਹਾ। ਤੇ ਭਾਰਤੀ ਬੰਦਾ ਹੱਸ ਕੇ ਕਹਿੰਦਾ ਕਿ ਤੁਸੀਂ ਹੁਣ ਨੱਬੇ ਬਾਨਵੇਂ ਸਾਲ ਦੇ ਹੋ, ਤੁਸੀਂ ਹੁਣ ਮੌਤ ਦੀ ਗੱਲ ਕਰੋ, ਤੁਸੀਂ ਨਵਾਂ ਸਿੱਖ ਕੇ ਕੀ ਕਰਨਾ? ਕਹਿੰਦੇ ਉਸ ਜਪਾਨੀ ਪੁਰਸ਼ ਨੇ ਮੁਸਕਰਾ ਕੇ ਕਿਹਾ ਕਿ ਤੁਹਾਡੇ ਭਾਰਤੀ ਲੋਕਾਂ ਦੀ ਇਹੋ ਬਦਕਿਸਮਤੀ ਹੈ ਕਿ ਤੁਸੀਂ ਸੱਠ ਕੁ ਸਾਲ ਤੋਂ ਬਾਅਦ ਕੇਵਲ ਮੌਤ ਮੌਤ ਕਰਦੇ ਹੋ, ਨਵਾਂ ਸਿੱਖਣਾ ਬੰਦ ਕਰ ਦਿੰਦੇ ਹੋ। ਇਸ ਲਈ ਇਹ ਜਿਹੜਾ ਹੁੰਦਾ ਨਾ ਮਾਨਸਿਕ ਸਿਹਤ, ਇਹਦੇ ਵਿੱਚ ਹੁੰਦਾ ਆਪਣਾ ਸੰਸਾਰ। ਹਰ ਮਨੁੱਖ ਨੇ ਆਪਣੇ ਹਾਲਾਤ ਅਨੁਸਾਰ ਇੱਕ ਆਪਣਾ ਸੰਸਾਰ ਸਜਾਉਣਾ ਹੁੰਦਾ। ਠੀਕ ਹੈ, ਇਹਦੇ ਵਿੱਚ ਇਕੱਲਤਾ ਵੀ ਹੈ ਬਹੁਤ ਸਾਰੇ ਲੋਕਾਂ ਨੂੰ, ਬੱਚੇ ਵਿਦੇਸ਼ ਵਿੱਚ ਨੇ, ਬਜ਼ੁਰਗ ਇੱਥੇ ਨੇ, ਕਾਰਨ ਕੋਈ ਵੀ ਹੋ ਸਕਦਾ ਹੈ, ਪਰ ਉਸ ਇਕੱਲਤਾ ਵਿੱਚ, ਉਦਾਸੀ ਵਿੱਚੋਂ ਨਿਕਲਣਾ ਕਿਵੇਂ ਹੈ? ਦਰਅਸਲ ਸਵਾਲ ਤੇ ਇਹ ਹੈ ਨਾ ਕਿ ਕੀ ਬੰਦਾ ਉਦਾਸੀ ਨਾਲ ਬੈਠ ਕੇ, ਦੁਖੀਏ ਨਾਲ ਬੈਠ ਕੇ ਬੰਦਾ ਰੋਣਾ ਸ਼ੁਰੂ ਕਰ ਦੇਵੇ? ਸਤਿਗੁਰਾਂ ਨੇ ਕਿਹਾ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜਿਹਨੂੰ ਵੀ ਤੁਸੀਂ ਦੇਖਦੇ ਹੋ ਉਹ ਕਿਸੇ ਨਾ ਕਿਸੇ ਦੁੱਖ ਤੋਂ, ਕਿਸੇ ਕਾਰਨ ਤੋਂ ਉਹ ਰੋਗੀ ਤਾਂ ਹੈ, ਉਹਨੂੰ ਦੁੱਖ ਤਾਂ ਹੈ, ਪਰ ਉਸ ਦੇ ਸਮੇਂ ਵਿੱਚ ਵੀ ਸੰਸਾਰ ਜ਼ਰੂਰੀ ਹੈ। ਕੁਝ ਸੱਜਣਾ ਨੇ ਮੇਰੇ ਬਾਰੇ ਸਵਾਲ ਕੀਤਾ ਕਿ ਤੁਸੀਂ ਆਪਣੇ ਬਾਰੇ ਦੱਸਿਆ ਨਹੀਂ। ਮੇਰੀ ਵੀ ਤਰੇਹਠ ਸਾਲ ਦੀ ਉਮਰ ਹੈ, ਮੈਨੂੰ ਵੀ ਨਿੱਕੀਆਂ ਮੋਟੀਆਂ ਸਰੀਰਕ ਮੁਸ਼ਕਲਾਂ ਆਈਆਂ ਨੇ। ਮੇਰੇ ਫਾਦਰ ਸਾਹਿਬ ਨੱਬੇ ਤੋਂ ਪਲੱਸ ਨੇ, ਉਹਨਾਂ ਦਾ ਇੱਕ ਆਪਣਾ ਸੰਸਾਰ ਹੈ ਔਰ ਬਹੁਤ ਵਧੀਆ ਆਪਣੇ ਜੀਵਨ ਨੂੰ ਜਿਉਂ ਰਹੇ ਨੇ। ਉਸ ਤੋਂ ਵੱਡੇ ਬਜ਼ੁਰਗ ਵੀ ਸਾਡੇ ਹਲੇ ਖੇਤਾਂ ਵਿੱਚ ਕੰਮ ਕਰਦੇ ਤੁਰੇ ਫਿਰਦੇ ਨੇ। ਮੈਂ ਖੁਦ ਹਮੇਸ਼ਾ ਕਾਰਜਸ਼ੀਲ ਰਹਿੰਦਾ, ਮੈਂ ਸਰਵਿਸ ਕਰ ਰਿਹਾ। ਮੇਰਾ ਕਹਿਣ ਤੋਂ ਭਾਵ ਸਾਡੇ ਦੇਸ਼ ਵਿਦੇਸ਼ ਵਿੱਚ ਬੈਠੇ ਜਿਹੜੇ ਸਾਡੇ ਸਨੇਹੀ ਨੇ, ਮਿੱਤਰ ਨੇ, ਤੇ ਇਹ ਜਿਹੜੀ ਮਾਨਸਿਕ ਸਿਹਤ ਆ ਨਾ, ਇਹਦੇ ਵਿੱਚ ਹੁੰਦਾ ਕਿ ਤੁਹਾਡੇ ਆਪਣੇ ਖਿਆਲਾਤ, ਆਪਣੀ ਵਿਚਾਰ ਸ਼ਕਤੀ ਨੂੰ ਇੰਨਾ ਮਜ਼ਬੂਤ ਕਰੋ ਕਿ ਹਮੇਸ਼ਾ ਵਰਤਮਾਨ ਵਿੱਚ ਜੀਓ। ਵਰਤਮਾਨ ਹੁੰਦਾ ਕਿ ਅਸੀਂ ਭੂਤਕਾਲ ਤੋਂ ਸਿੱਖਿਆ ਲੈਂਦੇ ਹਾਂ, ਭਵਿੱਖ ਨੂੰ ਸੰਵਾਰਦੇ ਹਾਂ ਤੇ ਵਰਤਮਾਨ ਵਿੱਚ ਜਿਹੜਾ ਬੰਦਾ ਵਧੀਆ ਢੰਗ ਨਾਲ ਜਿਉਂਦਾ, ਜਿਹੜਾ ਹਰ ਦਿਨ ਨੂੰ ਆਖਰੀ ਦਿਨ ਸਮਝਦਾ, ਕਿਉਂਕਿ ਕਰਤੇ ਦੀ ਖੇਡ ਹੈ, ਮਰਨ ਲਖਾਏ ਮੰਡਲ ਮੇ ਆਏ, ਸੰਸਾਰ ਤੋਂ ਕਦੋਂ ਜਾਣਾ ਇਹ ਤਾਂ ਕਰਤਾ ਜਾਣੇ, ਪਰ ਅਸੀਂ ਜਾਣ ਤੋਂ ਪਹਿਲਾਂ ਹੀ ਜਿਹੜਾ ਰੋਜ਼ਾਨਾ ਹੀ ਇੱਕ ਮੌਤ ਮਰਨਾ, ਜਿਵੇਂ ਸੂਬਾ ਸਿੰਘ ਨੇ ਇੱਕ ਸ਼ਹੀਦਾਂ ਬਾਰੇ ਕਵਿਤਾ ਲਿਖੀ ਸੀ ਤੇ ਉਹਦਾ ਅੰਤ ਸੀਗਾ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦਿਆਂ ਕਿ ਉਹ ਫਾਂਸੀਆਂ ਤੇ ਚੜ੍ਹ ਕੇ ਵੀ ਹੱਸਦੇ ਰਹੇ, ਅਸੀਂ ਕਾਰਾਂ 'ਚ ਚੜ੍ਹ ਕੇ ਵੀ ਰੋਈ ਜਾਂਦੇ। ਉਹ ਭਾਈ ਕੇਵਲ ਰੋਣਾ ਦੁੱਖ ਮਨਾਉਣਾ ਨਹੀਂ, ਇਹਦੇ ਵਿੱਚ ਇੱਕ ਅਸੀਂ ਆਪਣੀ ਵਿਚਾਰ ਸ਼ਕਤੀ ਨੂੰ ਮਜ਼ਬੂਤ ਕਰਨਾ ਹੁੰਦਾ ਕਿ ਸਫ਼ਰ ਕੋਈ ਵੀ ਹੋਵੇ, ਟ੍ਰੇਨ ਦਾ ਹੋਵੇ, ਬਾਈ ਏਅਰ ਹੋਵੇ, ਬਾਈ ਰੋਡ ਹੋਵੇ, ਉਹਦੀਆਂ ਕੁਝ ਮੁਸ਼ਕਲਾਂ ਹੁੰਦੀਆਂ। ਇਸੇ ਤਰ੍ਹਾਂ ਸਾਡਾ ਜਿਹੜਾ ਜੀਵਨ ਆ ਨਾ, ਅਸੀਂ ਇੱਕ ਸਫ਼ਰ ਹੈ, ਅਸੀਂ ਨੱਬੇ ਸਾਲ, ਸੌ ਸਾਲ, ਇੱਕ ਸੌ ਦਸ ਸਾਲ ਜਦ ਤੱਕ ਜੀਣਾ, ਅਸੀਂ ਇੱਕ ਸਫ਼ਰ ਦੇ ਉੱਤੇ ਹਾਂ ਤੇ ਸਫ਼ਰ ਵਿੱਚ ਮੁਸ਼ਕਲਾਂ ਤੇ ਆਉਣਗੀਆਂ, ਬੇਆਰਾਮੀ ਵੀ ਆਏਗੀ, ਪਰ ਉਹਦਾ ਇੰਜੋਏ ਵੀ ਹੁੰਦਾ। ਤੇ ਇਹਦੇ ਵਿੱਚ ਕੁਝ ਨਵਾਂ ਕਰਦੇ ਰਹਿਣਾ, ਕੁਝ ਨਵਾਂ ਸਿੱਖਦੇ ਰਹਿਣਾ ਵੀ ਮਨੁੱਖ ਨੂੰ ਉਤਸ਼ਾਹਜਨਕ ਕਰਦਾ। ਜਿਵੇਂ ਬੰਦਾ ਨਵੇਂ ਕੱਪੜੇ ਸਵਾ ਲੇ ਤੇ ਦਸ ਦਿਨ ਉਹ ਖੁਸ਼ੀ ਵਿੱਚ ਤੁਰਦਾ। ਸੁਕਰਾਤ ਦੀ ਕਹਾਣੀ ਇਹਦੇ ਬਾਰੇ ਬਹੁਤ ਪਿਆਰੀ ਹੈ ਕਿ ਜਦੋਂ ਉਹਨੂੰ ਜ਼ਹਿਰ ਦਾ ਪਿਆਲਾ ਦੇਣਾ ਸੀ ਤਾਂ ਉਹਦੇ ਲਈ ਜ਼ਹਿਰ ਪੀਸਿਆ ਜਾ ਰਿਹਾ ਤੇ ਉਹਨਾਂ ਨੇ ਆਰਕੈਸਟਰੇ ਵਾਲਾ ਉਸ ਸਮੇਂ ਅਨੁਸਾਰ ਬੁਲਾ ਲਿਆ। ਸੁਕਰਾਤ ਉੱਠ ਕੇ ਹਾਰਮੋਨੀਅਮ ਵਜਾਉਣ ਵਾਲੇ ਪਾਸ ਗਿਆ ਕਿ ਤੇਰੀ ਧੁਨ ਬੜੀ ਪਿਆਰੀ ਆ, ਮੈਨੂੰ ਸਿਖਾ ਦੇ। ਉਹ ਅੱਗੋਂ ਹੱਸ ਕੇ ਕਹਿੰਦਾ ਕਿ ਤੇਰੀ ਮੌਤ ਦਾ ਤੇ ਸਾਰਾ ਸਮਾਨ ਇਕੱਠਾ ਕੀਤਾ ਜਾ ਰਿਹਾ ਕਿ ਤੈਨੂੰ ਜ਼ਹਿਰ ਪਿਆ ਕੇ ਮਾਰ ਦੇਣਾ। ਤੇ ਸੁਕਰਾਤ ਨੇ ਕਿਹਾ ਕਿ ਹਾਲੇ ਤਾਂ ਮੈਂ ਜਿਉਣਾ ਹਾਂ ਤੇ ਸਿੱਖਣਾ ਮੇਰਾ ਧਰਮ ਹੈ, ਮੇਰੀ ਡਿਊਟੀ ਹੈ। ਇਹ ਜਿਹੜੀ ਭਾਵਨਾ ਨਾ, ਇਹ ਕਹਾਣੀਆਂ ਤੇ ਇਹ ਫਲਸਫਾ, ਇਹਨੂੰ ਇਸ ਰੂਪ ਵਿੱਚ ਸਮਝਣਾ ਵੀ ਜ਼ਰੂਰੀ ਹੈ ਕਿ ਜਿਉਣ ਵਾਸਤੇ ਉਮਾਹ ਤੇ ਚਾਅ ਦੀ ਲੋੜ ਹੈ, ਜਿਹਦੀ ਮਾਨਸਿਕ ਸਿਹਤ ਤਕੜੀ ਹੈ। ਨਹੀਂ ਤਾਂ ਫਿਰ ਡਿਪਰੈਸ਼ਨ, ਟੈਨਸ਼ਨ, ਸਟ੍ਰੈਸ ਹੈ। ਯੰਗ ਲੋਕ ਵੀ ਬਹੁਤ ਸਾਰੀਆਂ ਆਤਮ ਹੱਤਿਆਵਾਂ ਹੋ ਰਹੀਆਂ ਨੇ, ਜਿਹੜੇ ਮੋਸਟ ਇੰਟੈਲੀਜੈਂਟ ਹੈ, ਰਾਜਸਥਾਨ ਕੋਟਾ ਵਿੱਚ ਹਰ ਸਾਲ ਆਤਮ ਹੱਤਿਆਵਾਂ ਕਰਦੇ ਨੇ, ਜਦੋਂ ਕਿ ਬਹੁਤ ਟੌਪਰ ਬੱਚੇ ਨੇ। ਇਹਦੇ ਵਿੱਚ ਜਿਹੜੀ ਜਿਉਣ ਦੀ ਕਲਾ ਹੈ ਉਹ ਅਸਲ ਵਿੱਚ ਬੰਦੇ ਦੀ ਵਿਚਾਰ ਸ਼ਕਤੀ ਨਾਲ ਜੁੜੀ ਹੋਈ ਹੈ। ਇਸ ਲਈ ਸਾਡਾ ਜਿਹੜਾ ਹਰ ਧਰਮ ਤੇ ਸਾਡਾ ਸਿੱਖ ਸਮਾਜ ਦਾ ਨਿਤਨੇਮ, ਸਾਡਾ ਬਾਣੀ ਦਾ ਪੜ੍ਹਨਾ, ਸੇਵਾ ਕਰਨੀ ਤੇ ਆਪਦੀ ਦਿਨਚਰਿਆ, ਸਾਰੇ ਦਿਨ ਦਾ ਟਾਈਮ ਟੇਬਲ ਨਿਸ਼ਚਿਤ ਕਰਨਾ ਤੇ ਉਹਨੂੰ ਉਤਸ਼ਾਹ ਨਾਲ ਪੂਰਾ ਕਰਨਾ, ਇਹਦੇ ਨਾਲ ਬੰਦਾ ਚਾਅ ਨਾਲ ਜਿਉਂਦਾ ਕਿ ਮੈਂ ਕੁਝ ਕਰ ਰਿਹਾ। ਜਦੋਂ ਬੰਦਾ ਬਿਲਕੁਲ ਨਿਆਸਰਾ ਹੋ ਜਾਂਦਾ ਕਿ ਜਿਵੇਂ ਉਹਨੂੰ ਸਮਾਜ ਨੂੰ ਉਹਦੀ ਨਹੀਂ ਲੋੜ ਲੱਗੀ ਤੇ ਉਹਨੂੰ ਸਮਾਜ ਦੀ ਨਹੀਂ ਲੋੜ ਲੱਗੀ। ਇੱਕ ਗੱਲ ਬਸ ਅੰਤਲੀ ਹੈ, ਅਸੀਂ ਜਦੋਂ ਸੰਸਾਰ ਤੇ ਨਹੀਂ ਸੀ ਆਏ, ਸੰਸਾਰ ਉਦੋਂ ਵੀ ਸੀ। ਅਸੀਂ ਜਦੋਂ ਸੰਸਾਰ ਤੋਂ ਜਾਵਾਂਗੇ, ਸੰਸਾਰ ਫੇਰ ਵੀ ਵਸਦਾ ਹੋਏਗਾ। ਇਸ ਸਮੇਂ ਵਿੱਚ, ਇਸ ਸੰਸਾਰ ਵਿੱਚ ਅਸੀਂ ਕੁਝ ਚੰਗਾ ਕੀਤਾ, ਅਸੀਂ ਕੁਝ ਭਲਾ ਕੀਤਾ, ਪਰ ਸਭ ਤੋਂ ਪਹਿਲਾਂ ਭਲਾ ਬੰਦਾ ਨਿੱਜ ਤੋਂ ਇਸ ਲਈ ਸ਼ੁਰੂ ਕਰਦਾ ਕਿ ਜਿਹਦਾ ਮਨ ਉੱਚਾ ਹੈ, ਜਿਹਦੀ ਵਿਚਾਰ ਸ਼ਕਤੀ ਉੱਚੀ ਹੈ, ਉਹਦੀ ਕਰਨੀ ਵੀ ਉੱਚੀ ਹੁੰਦੀ ਹੈ, ਉਹਦੀ ਜੀਵਨ ਸ਼ੈਲੀ ਵੀ ਉੱਚੀ ਹੁੰਦੀ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਸਾਡਾ ਸਭਨਾਂ ਦਾ ਜਿਹੜਾ ਇਹ ਜੀਵਨ ਹੈ, ਸੱਠ ਸਾਲ ਤੋਂ ਬਾਅਦ ਵੀ ਜਦ ਤੱਕ ਜੀਵੀਏ, ਚੜ੍ਹਦੀ ਕਲਾ ਵਾਲਾ ਹੋਵੇ, ਆਨੰਦਮਈ ਹੋਵੇ, ਖੇੜੇ ਵਾਲਾ ਹੋਵੇ, ਜੇ ਮਾਨਸਿਕ ਸਿਹਤ ਹੋਏਗੀ ਤਾਂ ਸੱਚਮੁੱਚ ਸਰੀਰਕ ਸਿਹਤ ਤੇ ਮਾਨਸਿਕ ਸਿਹਤ ਰਲ ਕੇ ਸਾਡੀ ਇਹ ਚੜ੍ਹਦੀ ਕਲਾ ਦਾ ਰਾਜ ਹੈ, ਇਹ ਖੁਸ਼ੀ ਦਾ ਭੇਦ ਹੈ। ਅਸੀਂ ਸਭਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।